ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਆ, ਪੰਜਾਬ ਦੇ ਵਿੱਚ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਬਹੁਤ ਯਾਨੀ ਉਡੀਕ ਕੀਤੀ ਪੰਜਾਬ ਦੇ ਲੋਕਾਂ ਨੇ। ਔਰ ਜਿਹੜੀ ਅੱਜ ਤੁਹਾਨੂੰ ਮੈਂ ਖਬਰ ਸੁਣਾਉਣ ਜਾ ਰਿਹਾ, ਦੋ ਵੀਡੀਓ ਦਿਖਾਉਣ ਜਾ ਰਿਹਾ। ਦਰਅਸਲ ਪੰਜਾਬ ਦੇ ਵਿੱਚੋਂ ਪੰਜਾਬ ਦੀਆਂ ਮਾਵਾਂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਤੇ ਮੈਂ ਤੁਹਾਨੂੰ ਇਹਦਾ ਵੀਡੀਓ ਦਿਖਾਉਣ ਜਾ ਰਿਹਾ। ਦੋਵੇਂ ਸਰਕਾਰਾਂ ਦੀ ਪੋਲ ਵੀ ਖੁੱਲ ਗਈ ਹੈ ਔਰ ਜਿਹੜਾ ਅੰਮ੍ਰਿਤਪਾਲ ਨੂੰ ਬਾਹਰ ਕੱਢਣ ਦੀ ਮਜਬੂਰੀ ਵੀ ਬਣ ਗਈ ਹੈ। ਤਾਂ ਤੁਸੀਂ ਕਹੋਗੇ ਕਿ ਸਰਕਾਰਾਂ ਦੀ ਮਜਬੂਰੀ ਕਿਵੇਂ ਬਣ ਗਈ ਹੈ, ਸੈਂਟਰ ਗਵਰਨਮੈਂਟ ਦੀ ਮਜਬੂਰੀ ਕਿਵੇਂ ਬਣ ਸਕਦੀ ਹੈ ਤੇ ਪੰਜਾਬ ਦੀ ਸਰਕਾਰ ਦੀ ਮਜਬੂਰੀ ਕਿਵੇਂ ਬਣ ਸਕਦੀ ਹੈ? ਤਾਂ ਮੈਂ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਦਿਖਾਊਂਗਾ, ਜਿਹੜਾ ਕਿ ਪੰਜਾਬ ਦੇ ਹੀ ਇੱਕ ਪਿੰਡ ਦਾ ਵੀਡੀਓ ਹੈ ਔਰ ਪੰਜਾਬ ਦੇ ਹੀ ਉਸ ਪਿੰਡ ਦੇ ਵਿੱਚੋਂ ਜਿਹੜੀਆਂ ਮਾਵਾਂ ਦੀ ਆਵਾਜ਼ ਤੁਸੀਂ ਸੁਣੋਗੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ Amritpal Singh ਨੂੰ ਲੈ ਕੇ ਬੜਾ ਹੀ ਇੱਕ ਪੰਜਾਬ ਦੇ ਵਿੱਚ ਪਾਰਟੀ ਦਾ ਗਠਨ ਹੋਣ ਜਾ ਰਿਹਾ ਸੀ, ਉਹਨਾਂ ਦੇ ਮੌਕੇ ਤੇ ਹੀ ਉਸ ਵਕਤ ਹੀ ਯੂਏਪੀਏ ਲਾ ਦਿੱਤਾ ਜਾਂਦਾ। ਤਾਂ ਇਸ ਤੇ ਚੌਦਾਂ ਜਨਵਰੀ ਨੂੰ ਬਹੁਤ ਵੱਡਾ ਇਕੱਠ ਵੀ ਹੋਣ ਜਾ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਔਰ ਜਿਹੜਾ Amritpal Singh ਦੀ ਰਿਹਾਈ ਨੂੰ ਲੈ ਕੇ ਪੰਜਾਬ ਦੇ ਕਈ ਸਾਰੇ ਲੋਕਾਂ ਨੂੰ ਉਡੀਕ ਸੀ, ਇਹਦੇ ਦੋ ਵੀਡੀਓ ਦਿਖਾਊਂਗਾ ਪੰਜਾਬੀਓ ਤੇ ਤੁਹਾਨੂੰ ਯਕੀਨ ਹੋ ਜਾਣਾ ਕਿ ਪੰਜਾਬ ਦੇ ਵਿੱਚ ਦਰਅਸਲ ਪੰਜਾਬ ਦੀਆਂ ਮਾਵਾਂ ਨੂੰ Amritpal Singh ਦੀ ਲੋੜ ਆ ਜਿਹੜੀ ਉਹ ਪੈ ਗਈ ਹੈ। ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਆ ਜਾਓ ਮਾਤਾ ਜੀ। ਮਾਤਾ ਜੀ, ਇਹ ਤੁਹਾਡਾ ਆਪਣਾ ਘਰ ਆ ਇਹ?
ਹਾਂਜੀ, ਸਾਡਾ।
ਕੀ ਘਟਨਾ ਕੀ ਵਾਪਰੀ ਹੈ ਇਹ?
ਘਟਨਾ ਜੀ ਆਹੀ ਵਾਪਰੀ ਆ, ਇਹ ਉੱਥੇ ਲੜਦੇ ਸੀਗੇ, ਮੇਰਾ ਮੁੰਡਾ ਛਡਾਉਣ ਉੱਠ ਗਿਆ ਜੀ ਤੇ ਆਦਾ ਮਾਂ, ਮੈਂ ਕਿਹਾ ਪੁੱਤ ਨਾ ਜਾ, ਉਹਦਾ ਪਿਓ ਵੀ ਕਹਿੰਦਾ, ਕਹਿੰਦਾ ਮਾਂ ਜੇ ਲੜਦਿਆਂ ਨੂੰ ਨਾ ਛਡਾ ਕੇ ਤਾਂ ਮਰ ਜਾਂਦੇ ਆ ਤੇ ਮੈਂ ਜਾਨਾ। ਅਸੀਂ ਰੋਕੀ ਗਏ, ਪੁੱਤ ਨਾ ਜਾ, ਨਾ ਜਾ। ਉਹ ਮੇਰੇ ਪੁੱਤ ਨੇ ਕਹਿਦਾ ਜਾ ਕੇ ਵੀ ਜਸਵਿੰਦਰ ਗਾਲ ਨਾ ਕੱਢੋ ਮੁੰਡੇ ਨੂੰ ਆਦਾ। ਉਹ ਮੁੰਡੇ ਨੇ ਜੀ ਜਦੋਂ ਉਹਦਾ ਪਿਓ ਆਦਾ ਫੜ ਲਿਆ ਇਹਨੂੰ ਵੀ, ਮੇਰੇ ਮੁੰਡੇ ਦੇ ਮਾਰਿਆ। ਮੈਂ ਜੀ ਉਹਦੇ ਹੱਥੇ ਮੋਢੇ ਤੇ ਹੱਥ ਪਾ ਨਾ ਬੇਟੇ ਪੁੱਤ ਮਾਰਨਾ ਨੀ ਉਹਨੂੰ, ਮੈਂ ਫੇਰ ਵੀ ਪ੍ਰੇਮ ਨਾਲ ਬੁਲਾਇਆ ਜੀ ਤੇ ਉਹ ਹਟਿਆ ਹੀ ਨੀ ਮਾਰਨੋਂ, ਉਹਨੂੰ ਚੜ ਗਿਆ ਹਰਖ। ਫਿਰ ਮੇਰਾ ਮੁੰਡਾ ਘਰੋਂ ਸੋਟੀ ਲੈ ਗਿਆ ਜੀ, ਇੱਕੋ ਨੇ ਮਾਰੀ ਜਾ ਕੇ। ਬਸ ਆਹ ਗੱਲ ਬਣੀ ਆ, ਅਖਬਾਰ ਪੈ ਗਿਆ ਸਾਡੇ ਸਾਰੇ ਘਰਾਂ ਦੇ, ਸਾਰੇ ਪਿੰਡ 'ਚ ਜਿੰਨੇ ਘਰ ਆ ਸਾਡੇ, ਤੇ ਇਹ, ਇਹ ਗੱਡੀਆਂ ਜਿੱਥੇ ਕਿੱਥੇ ਘੇਰ ਲੈਂਦਾ ਸੀ, ਸਾਰਿਆਂ ਨੂੰ ਘੇਰ।
ਪੰਜਾਬੀਓ, ਮੈਂ ਤੁਹਾਨੂੰ ਰੋਕਣਾ ਚਾਹੂੰਗਾ ਤਾਂ ਇੱਕ ਜਿਹੜੀ ਹੋਰ ਖਬਰ ਬਹੁਤ ਵੱਡੀ ਹੈ ਉਸ ਨੂੰ ਵੀ ਸੁਣ ਲੈਣਾ ਚਾਹੀਦਾ ਕਿ ਮਾਵਾਂ ਕਹਿੰਦੀਆਂ ਕੀ ਨੇ। ਮੈਂ ਤੁਹਾਨੂੰ ਮੇਨ ਜਿਹੜਾ ਕਿ ਬਿਆਨ ਹੈ, ਮੇਨ ਬਿਆਨ ਹੈ ਜਿਹੜਾ, ਉਹ ਸੁਣਾਉਣ ਜਾ ਰਿਹਾ ਕਿ ਤੁਹਾਨੂੰ ਪਤਾ ਲੱਗੇ ਕਿ Amritpal Singh ਦਾ ਜਿਹੜਾ ਰੁਤਬਾ ਉਹ ਬਹੁਤ ਉੱਚਾ ਹੋ ਚੁੱਕਿਆ ਪੰਜਾਬ ਦੇ ਵਿੱਚ। ਹਰ ਪੰਜਾਬੀ, ਹਰ ਮਾਂ Amritpal Singh ਦੀ ਗੱਲ ਕਰ ਰਿਹਾ।
ਸਕਦਾ ਵੀ ਮੈਂ ਕਾਫੀ ਸਾਰੀਆਂ ਗੱਲਾਂ ਨਾਲ ਭਾਈ ਅੰਮ੍ਰਿਤਪਾਲ ਜੀ ਨਾਲ ਸਹਿਮਤ ਨਾ ਵੀ ਹੋਵਾਂ, ਪਰ ਇੱਕ ਤੁਹਾਨੂੰ ਮੈਂ ਗੱਲ ਦੱਸਣਾ ਚਾਹਣਾ, ਜੋ ਉਹਨਾਂ ਨੇ ਮੈਂ ਡੀ- ਆਪਣਾ ਖਡੂਰ ਸਾਹਿਬ ਗਿਆ, ਜੋ ਉੱਥੇ ਮੈਂ ਜਾ ਕੇ ਗੱਲ ਦੇਖੀ ਜਾਂ ਫੀਲ ਕਰੀ, ਮੈਂ ਤੁਹਾਡੇ ਨਾਲ ਵੀ ਸਾਂਝੀ ਕਰਨਾ। ਮੈਂ ਬਹੁਤ ਸਾਰੇ ਉਦੋਂ ਮਾਵਾਂ ਨੂੰ ਮਿਲਿਆ, ਉਦੋਂ ਉਹਨਾਂ ਨੇ ਇੱਕੋ ਗੱਲ ਕਹੀ ਕਿ ਸਾਡੇ ਨੌਜਵਾਨਾਂ ਨੇ ਨਸ਼ਾ ਛੁਡਾਇਆ, ਅੰਮ੍ਰਿਤ ਦੇ ਲੜ ਲਾਇਆ, ਬਾਣੀ ਦੇ ਲੜ ਲਾਇਆ।
ਉਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਸੀਗੀ, ਇਸ ਕਰਕੇ ਉਹਨਾਂ ਨੂੰ ਦੋ ਲੱਖ ਵੋਟ ਤੇ ਜਿਤਾਇਆ ਗਿਆ। ਹੁਣ ਉਹ ਹੁਣ
ਪੰਜਾਬੀਓ, ਗੱਲ ਸੁਣਨ ਵਾਲੀ ਹੈ ਤੇ ਧਿਆਨ ਦੇ ਨਾਲ ਸੁਣਨਾ ਮੇਰਾ ਵੀਰ, ਤੁਹਾਨੂੰ ਚੰਗੀ ਚੰਗੀ ਤਰ੍ਹਾਂ ਯਾਨੀ ਕਿ ਗੱਲ ਹੈ ਉਹ ਸਮਝ ਆ ਜੂਗੀ ਪੂਰੀ ਤਰ੍ਹਾਂ। ਗੱਲ ਕੀ ਹੈ ਵੀ ਪੰਜਾਬ ਦੇ ਵਿੱਚ ਇੱਕ ਪੰਜਾਬ ਦਾ ਐਸਾ ਪਿੰਡ ਹੈ ਜਿਹਦਾ ਮੈਂ ਤੁਹਾਨੂੰ ਨਾਮ ਵੀ ਦੱਸਣ ਜਾ ਰਿਹਾ, ਦਾਨ ਸਿੰਘ ਵਾਲਾ ਪਿੰਡ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰ ਗਈ ਹੈ। ਤਾਂ ਪੰਜਾਬ ਦੀਆਂ ਮਾਵਾਂ ਕਿਉਂ ਚਾਹੁੰਦੀਆਂ ਨੇ ਅੰਮ੍ਰਿਤਪਾਲ ਸਿੰਘ ਨੂੰ, ਉਹ ਵੀ ਮੈਂ ਤੁਹਾਡੇ ਸਾਹਮਣੇ ਸਾਰੀ ਗੱਲ ਦੱਸ ਰਿਹਾ। ਦੇਖੋ, ਦਾਨ ਸਿੰਘ ਵਾਲੇ ਵਿੱਚ ਇੱਕ ਘਟਨਾ ਵਾਪਰਦੀ ਹੈ ਤਾਂ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ, ਗੌਰ ਨਾਲ ਸੁਣਿਓ ਮੇਰਾ ਵੀਰ ਤੇ ਸ਼ੇਅਰ ਵੀ ਕਰਨੀ ਹੈ। ਪੰਜਾਬ ਦੇ ਵਿੱਚ ਵੱਧਦੀ ਸੰਖਿਆ, ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਸਾਡਾ ਅੱਧਾ ਪੌਣਾ ਪੰਜਾਬ ਚਿੱਟੇ ਦੀ ਭੇਟ ਚੜ ਗਿਆ ਤੇ ਉਸੇ ਚਿੱਟੇ ਵਾਲਿਆਂ ਨੇ ਉਹੀ ਚਿੱਟੇ ਵਾਲਿਆਂ ਨੇ ਪੰਜਾਬ ਦੇ ਦਾਨ ਸਿੰਘ ਵਾਲੇ ਪਿੰਡ ਦੇ ਵਿੱਚ ਅੱਠ ਘਰਾਂ ਦੇ ਉੱਤੇ ਜਿਹੜਾ ਕਿ ਹਮਲਾ ਕਰ ਦਿੱਤਾ, ਤਾਂ ਉਹਨਾਂ ਦਾ ਜਿਹੜਾ ਕਿ ਸਮਾਨ ਸੀ ਉਹ ਸਾਰਾ ਜਿਹੜਾ ਕਿ ਤਹਿਸ ਨਹਿਸ ਕਰ ਦਿੱਤਾ। ਬਹੁਤ ਵੱਡੀ ਘਟਨਾ, ਚਿੱਟੇ ਦੇ ਮੁੱਦੇ ਤੇ ਆਉਂਦੀ ਹੈ ਗੱਲ। ਬੰਦਿਆਂ ਨੇ ਦੋ ਸੌ ਬੰਦਾ ਚਿੱਟਾ ਲਾ ਕੇ ਯਾਨੀ ਉਹਨਾਂ ਨੇ ਵੱਡੇ ਪੱਧਰ ਤੇ ਇਕੱਠੇ ਕੀਤੇ ਔਰ ਉਹਨਾਂ ਲੋਕਾਂ ਦਾ ਯਾਨੀ ਅੱਠ ਘਰਾਂ ਦਾ ਨੁਕਸਾਨ ਕਰਵਾ ਦਿੱਤਾ, ਦਾਨ ਸਿੰਘ ਵਾਲਾ ਪਿੰਡ ਪੰਜਾਬ ਦੇ ਵਿੱਚ। ਤਾਂ ਤੁਸੀਂ ਹੁਣ ਇਹ ਦੱਸੋ, ਪੰਜਾਬ ਦੀਆਂ ਉਹ ਮਾਵਾਂ ਜਿਹੜੀਆਂ ਬਿਲਕ ਰਹੀਆਂ ਨੇ, ਕਿ ਉਹ ਆਵਾਜ਼ਾਂ ਨਹੀਂ ਮਾਰ ਰਹੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ? ਤੇ ਅੰਮ੍ਰਿਤਪਾਲ ਸਿੰਘ ਦੇ ਹੁੰਦੇ ਜੇਕਰ ਸਾਡੇ ਪੰਜਾਬ ਦੇ ਵਿੱਚ ਐਸੀ ਘਟਨਾ ਹੁੰਦੀ ਹੈ ਤਾਂ ਮੈਂ ਪੱਕੇ ਦਾਅਵੇ ਨਾਲ ਕਹਿਣਾ, ਸਾਡੇ ਪੰਜਾਬ ਦੀ ਜਨਤਾ ਕਹਿੰਦੀ ਹੈ ਕਿ ਜਿਹੜੀਆਂ ਇਹ ਗੱਲਾਂ ਨੇ ਉਹਨਾਂ ਨੂੰ ਠੱਲ ਪਾਉਣ ਦਾ ਕੰਮ ਹੋਰ ਕੋਈ ਨਹੀਂ ਬਲਕਿ ਭਾਈ ਅੰਮ੍ਰਿਤਪਾਲ ਸਿੰਘ ਕਰ ਰਿਹਾ ਸੀ, ਤੇ ਉਹਨਾਂ ਨੂੰ ਹੀ ਸਾਡੀ ਸਰਕਾਰ ਅੰਦਰ ਤਾੜੀ ਬੈਠੀ ਹੈ। ਤੇ ਜਦੋਂ ਕੋਈ ਰਿਹਾਈ ਦੀ ਗੱਲ ਕਰਦੇ ਨੇ ਤਾਂ ਯੂਏਪੀਏ ਲਾ ਦਿੱਤਾ ਜਾਂਦਾ। ਔਰ ਦੂਜੀ ਗੱਲ, ਬੜੀ ਅਹਿਮ ਵੀਡੀਓ ਸੁਣਨਾ ਜ਼ਰੂਰ। ਦੇਖੋ, ਪੰਜਾਬ ਦੇ ਵਿੱਚ ਜਿੰਨਾ ਵੀ ਚਿੱਟਾ ਵੱਧ ਗਿਆ ਉਹ ਸਰਕਾਰਾਂ ਨੇ ਵਧਾ ਦਿੱਤਾ ਜਾਣ ਬੁੱਝ ਕੇ। ਮੁੱਦਾ ਕਿਹੜਾ ਧਰਿਆ ਸਰਕਾਰ ਬਣਾਉਣ ਦੇ ਲਈ? ਚਿੱਟੇ ਦਾ, ਕਿ ਅਸੀਂ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਕਰ ਦਿਆਂਗੇ। ਤੇ ਜਿਹੜੀ ਤਰੀਕ ਹੈ ਛੱਬੀ ਤਰੀਕ ਵੀ ਰੱਖ ਦਿੱਤੀ ਸੀ ਜਨਵਰੀ ਦੀ, ਪਹਿਲਾ ਮਹੀਨਾ ਜਨਵਰੀ ਦੀ ਤਰੀਕ ਰੱਖੀ ਗਈ ਛੱਬੀ। ਤਾਂ ਇਹਨਾਂ ਨੇ ਪੂਰਾ ਯਾਨੀ ਪੱਕੇ ਦਾਅਵੇ ਦੇ ਨਾਲ ਯਾਨੀ ਲੋਕਾਂ ਦੀ ਨਜ਼ਰ ਵੇਖੀ ਕਿ ਚਿੱਟੇ ਵੱਲ ਨੂੰ ਜਾਂਦੀ ਹੈ, ਲੋਕ ਚਿੱਟੇ ਤੋਂ ਯਾਨੀ ਤੰਗ ਨੇ। ਤਾਂ ਪੰਜਾਬ ਦੇ ਵਿੱਚ ਲੋਕ ਅੱਕੇ ਹੋਏ ਸੀ ਦੋਵੇਂ ਸਰਕਾਰਾਂ ਤੋਂ, ਤਾਂ ਇਹਨਾਂ ਨੇ ਇਹਨਾਂ ਨੂੰ ਛੱਡ ਕੇ ਚੁਣਿਆ ਤੇ ਉਲਟਾ ਸਾਡੇ ਹੀ ਲੋਕਾਂ ਦੇ ਉੱਤੇ, ਕਿਹੜੇ ਮੋਰਚੇ ਦੇ ਕਿਹੜੇ ਸਾਡੇ ਲੋਕ, ਸਾਰੇ ਹੀ ਅੱਕੇ ਪਏ ਨੇ ਨਾ ਸਰਕਾਰਾਂ ਤੋਂ।
ਦਰਅਸਲ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਇਹੋ ਜਿਹਾ ਮੰਜ਼ਰ ਤਾਂ ਨਹੀਂ ਕੀਤਾ, ਪਰ ਜਿਹੜੀ ਇਹ ਅੱਜ ਦੀ ਸਰਕਾਰ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਤਸ਼ੱਦਦ ਕਰ ਰਹੀ ਹੈ ਤੇ ਸਾਡੇ ਲੋਕਾਂ ਤੇ ਤਾਂ ਹੋਣਾ ਹੀ ਹੈ, ਕਿਉਂਕਿ ਚਿੱਟੇ ਦੇ ਉੱਤੇ ਨਾ ਕਿਸੇ ਨਸ਼ੇ ਪੱਤੇ ਦੇ ਉੱਤੇ ਕੋਈ ਰੋਕਥਾਮ ਨਹੀਂ, ਸਗੋਂ ਦੀ ਵੱਡੇ ਪੱਧਰ ਤੇ ਉਹਨਾਂ ਨੂੰ ਚਲਾਇਆ ਜਾਂਦਾ, ਮੁਨਾਫਾ ਕਮਾਇਆ ਜਾਂਦਾ। ਤਾਂ ਪੰਜਾਬੀਓ, ਜਿਹੜੀਆਂ ਅੰਮ੍ਰਿਤਪਾਲ ਨੂੰ ਮਾਵਾਂ ਆਵਾਜ਼ਾਂ ਮਾਰਦੀਆਂ ਨੇ, ਭਾਨੇ ਸਿੱਧੂ ਦੀ ਵੀਡੀਓ ਵੀ ਤੁਸੀਂ ਸੁਣ ਲਈ ਹੈ ਕਿ ਮਾਵਾਂ ਕੀ ਚਾਹੁੰਦੀਆਂ ਨੇ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇ ਤੇ ਹੁਣ ਸਰਕਾਰ ਨੂੰ ਮਜਬੂਰ ਹੋਣਾ ਪਊਗਾ। ਕਿਉਂ? ਕਿਉਂਕਿ ਜੇਕਰ ਪੰਜਾਬ ਦੀ ਆਵਾਮ ਇੱਕ ਹੁੰਦੀ ਆ ਚੌਦਾਂ ਤਰੀਕ ਵਾਲੇ ਦਿਨ, ਜਿਹੜੀ ਕਿ ਆਉਣ ਵਾਲੀ ਚੌਦਾਂ ਤਰੀਕ ਹੈ, ਅੱਜ ਬਾਰਾਂ ਤਰੀਕ ਹੈ, ਦੋ ਦਿਨ ਬਾਕੀ ਹੈ, ਯਾਨੀ ਇੱਕ ਹੀ ਦਿਨ ਬਾਕੀ ਹੈ। ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ ਯਾਨੀ ਮੇਲੇ ਤੇ ਪਾਰਟੀ ਦਾ ਬਹੁਤ ਵੱਡਾ ਜਿਹੜਾ ਕਿ ਸੰਘਰਸ਼ ਲੜਨ ਜਾ ਰਹੇ ਸਾਡੇ ਸੂਰਵੀਰ ਯੋਧੇ ਅਮਰਤ ਅੰਮ੍ਰਿਤਪਾਲ ਸਿੰਘ ਦੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਮੈਂਬਰ, ਪਾਰਲੀਮੈਂਟ ਦੇ ਮੈਂਬਰ ਸਰਬਜੀਤ ਸਿੰਘ ਜੀ ਖਾਲਸਾ ਔਰ ਬਹੁਤ ਸਾਰੇ ਹੋਰ ਸਾਥੀ ਮੌਜੂਦ ਨੇ, ਸਮੇਤ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ। ਤਾਂ ਹੁਣ ਮੇਰੇ ਵੱਲੋਂ ਅਪੀਲ ਹੈ, ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ ਮੁਕਤਸਰ ਸਾਹਿਬ ਬਠਿੰਡਾ ਰੋਡ ਦੇ ਉੱਤੇ ਜ਼ਰੂਰ ਪਹੁੰਚਣਾ, ਆਪਣਾ ਆਪਣਾ ਯੋਗਦਾਨ ਦੇਣਾ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੌਸਲਾ ਮਿਲੇ ਕਿ ਵੱਡੇ ਇਕੱਠ ਦੇ ਨਾਲ ਪੰਜਾਬ ਦੀ ਜਨਤਾ ਲੜਨਾ ਚਾਹੁੰਦੀ ਹੈ। ਤਾਂ ਦਰਅਸਲ ਸਰਕਾਰਾਂ ਨੇ ਜਿਹੜਾ ਯੂਏਪੀਏ, ਮੇਰੇ ਸਾਥੀਆਂ ਨੇ ਲਾਈਵ ਦੇ ਵਿੱਚ ਪੁੱਛਿਆ ਸੀ ਕਿਉਂ ਲਾਇਆ, ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਤੇ ਹੁਣ ਵੀ ਕਹਿ ਰਿਹਾ, ਦਰਅਸਲ ਇਹ ਜਨਤਾ ਨੂੰ ਡਰਾਉਣ ਵਾਸਤੇ ਲਾਇਆ। ਤਾਂ ਪੰਜਾਬੀਓ, ਮੇਰੀ ਆਵਾਜ਼ ਸਹੀ ਨਹੀਂ ਸੀ ਵੈਸੇ, ਫਿਰ ਵੀ ਮੈਂ ਹੱਕ ਦੀ ਗੱਲ ਕਰਨੀ ਚਾਹੀ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ।